ਇੱਕ ਰਾਜੇ ਦਾ ਕੋਈ ਬੱਚਾ ਨਹੀਂ ਸੀਗਾ। ਕਈ ਤਰ੍ਹਾਂ ਦੇ ਉਹਨੇ ਸਾਧਨਾਵਾਂ ਕੀਤੀਆਂ, ਕਈ ਦਵਾਈਆਂ ਖਾਧੀਆਂ, ਕਈ ਉਪਚਾਰ ਕੀਤੇ, ਕਈ ਕੁਝ ਕੀਤਾ, ਪਰ ਉਸਦਾ ਬੱਚਾ ਨਹੀਂ ਹੋਇਆ। ਫਿਰ ਜਿੰਨੀ ਸੰਗਤ ਸੀ, ਜਿੰਨੇ ਉਸ ਮੰਤਰੀ ਸੀ ਉਸ ਰਾਜੇ ਦੇ, ਉਹਨਾਂ ਨੇ ਸਲਾਹ ਕੀਤੀ, ਇਹ ਰਾਜ ਮਹਿਲ ਦੀ ਗੱਦੀ ਸੌਂਪਣੀ ਹੈ ਕਿਸੇ ਨੂੰ। ਤੇ ਸੌਂਪਣੀ ਕਿੱਦਾਂ? ਕਿਸੇ ਨਾ ਕਿਸੇ ਨੂੰ ਤੇ ਰਾਜਾ ਬਣਾਉਣਾ ਪਏਗਾ, ਕਿਸੇ ਨਾ ਕਿਸੇ ਨੂੰ ਤੇ ਤੁਸੀਂ ਆਪਣੀ ਗੱਦੀ ਸੌਂਪੋਗੇ, ਕਿਸੇ ਨਾ ਕਿਸੇ ਨੂੰ ਤੇ ਇਹ ਰਾਜ ਪਾਟ ਦੋਗੇ, ਤੇ ਤੁਹਾਡਾ ਬੱਚਾ ਕੋਈ ਨਹੀਂ। ਤੇ ਰਾਜੇ ਨੇ ਕਿਹਾ ਵੀ ਜਿੰਨੇ ਸਾਡੀ ਪ੍ਰਜਾ ਹੈ, ਜਿੰਨੇ ਆ ਲੋਕ ਨੇ, ਬੱਚੇ ਨੇ ਸਾਡੇ ਜਿਹੜੇ ਰਾਜ ਵਿੱਚ ਰਹਿੰਦੇ ਨੇ, ਸਾਡੇ ਰਾਜੇ 'ਚ, ਉਹ ਸਾਡੇ ਹੀ ਬੱਚੇ ਨੇ, ਤੇ ਅਸੀਂ ਇਹਨਾਂ ਦਾ ਇੱਕ ਟੈਸਟ ਲੈਂਦੇ ਹਾਂ ਤੇ ਉਹਨਾਂ ਵਿੱਚੋਂ ਜਿਹੜਾ ਬੱਚਾ ਜਿੱਤੇਗਾ ਤੇ ਉਹਨੂੰ ਆਪਾਂ ਰਾਜਪਾਟ ਦੇ ਦਾਂਗੇ। ਤੇ ਛੋਟੇ ਛੋਟੇ ਬੱਚੇ ਜਾਂ ਜਿਹੜੇ ਜਵਾਨ ਹੋ ਰਹੇ, ਸਾਰੇ ਬੱਚਿਆਂ ਨੂੰ ਬੁਲਾਉਂਦੇ ਨੇ। ਰਾਜਾ ਕੀ ਕਰਦਾ, ਸਾਰਿਆਂ ਨੂੰ ਕੁਛ ਦਾਣੇ ਦੇ ਦਿੰਦਾ, ਬੀਜ ਦੇ ਦਿੰਦਾ, ਕੋਈ ਵੱਡਾ ਜਿਹਾ ਗਮਲਾ ਬਣਾਓ, ਆਪਣੇ ਘਰ 'ਚ ਪੌਦਾ ਲਗਾਓ, ਤੇ ਜਿਹਦੇ ਇਹ ਬੀਜ ਸਭ ਤੋਂ ਵੱਡੇ ਹੋਣਗੇ ਨਾ, ਉਹਨੂੰ ਇਹ ਰਾਜਪਾਟ ਦਿੱਤਾ ਜਾਏਗਾ। ਤੇ ਸਾਰੇ ਬੱਚੇ ਬੁਲਾ ਕੇ ਤੇ ਸਾਰਿਆਂ ਨੂੰ ਬੀਜ ਦੇ ਦਿੰਦੇ ਨੇ ਤੇ ਮਾਂ ਪਿਓ ਨੂੰ ਕਹਿੰਦੇ ਵੀ ਤੁਸੀਂ ਮਦਦ ਨਹੀਂ ਕਰਨੀ, ਕਿ ਇਹ ਬੱਚਿਆਂ ਨੂੰ ਆਪਣੇ ਦਿਮਾਗ ਨਾਲ ਵੇਖ ਲੈਣ ਦਿਓ। ਉਹ ਸਾਰੇ ਜਾਂਦੇ ਨੇ ਤੇ ਆਪੋ ਆਪਣੇ ਬੀਜ ਜਿਹੜੇ ਉਹ ਪੌਦਿਆਂ 'ਚ ਲਾ ਦਿੰਦੇ, ਗਮਲਿਆਂ 'ਚ ਲਾ ਦਿੰਦੇ ਨੇ, ਪਾਣੀ ਦਿੰਦੇ ਨੇ, ਤੇ ਸਾਰੇ ਬੱਚਿਆਂ ਦੇ ਬੀਜ ਜਿਹੜੇ ਉਹ ਪ੍ਰਫੁੱਲਿਤ ਹੋਣੇ ਸ਼ੁਰੂ ਹੋ ਜਾਂਦੇ ਨੇ। ਪਰ ਇੱਕ ਬੱਚਾ ਇਸ ਤਰ੍ਹਾਂ ਦਾ ਸੀ ਜਿਹਦੇ ਬੀਜ ਜਿਹੜੇ ਵੱਧਦੇ ਹੀ ਨਹੀਂ। ਉਹ ਵੀ ਪੂਰੀ ਮਿਹਨਤ ਕਰਦਾ, ਪੂਰਾ ਪਾਣੀ ਦਿੰਦਾ, ਜੋ ਵੀ ਦੇਖ ਰੇਖ ਕਰਨੀ ਹੁੰਦੀ ਹੈ, ਉਹ ਬਹੁਤ ਪਰੇਸ਼ਾਨ ਹੁੰਦਾ, ਕਰਦਾ ਉਹ ਸਾਰਾ ਕੁਛ ਹੈ। ਉਹ ਸੋਚਦੇ ਕਿ ਹੁਣ ਕੀ ਕੀਤਾ ਜਾਵੇ, ਬਹੁਤ ਨਿਰਾਸ਼ ਹੁੰਦਾ। ਤੇ ਸਾਰੇ ਲੋਕ ਜਿਹੜੇ ਬੱਚੇ ਬਾਕੀ ਨੇ, ਉਹ ਤੇ ਹੱਸਦੇ ਨੇ। ਸਾਰੇ ਬੱਚੇ ਆਪੋ ਆਪਣਾ ਪੌਦਾ ਲੈ ਕੇ ਆ ਜਾਂਦੇ ਨੇ, ਆਪਣੇ ਆਪਣੇ ਬੀਜ ਲੈ ਕੇ ਆ ਜਾਂਦੇ ਨੇ, ਗਮਲੇ, ਤੇ ਸਾਰਿਆਂ ਦੇ ਪੌਦੇ ਵਧੇ ਹੁੰਦੇ ਨੇ। ਹੁਣ ਉਹ ਬੱਚਾ ਨਿਰਾਸ਼ ਹੁੰਦਾ, ਉਹ ਕਹਿੰਦਾ, ਮੈਂ ਕੀ ਕਰਨਾ ਜਾ ਕੇ, ਮੇਰਾ ਤੇ ਪੌਦਾ ਵਧਿਆ ਹੀ ਨਹੀਂ, ਮੇਰਾ ਪ੍ਰਫੁੱਲਿਤ ਨਹੀਂ ਹੋਇਆ, ਤੇ ਮੈਂ ਕੀ ਕਰਨਾ ਜਾ ਕੇ? ਪਰ ਰਾਜੇ ਤੋਂ ਬਾਅਦ ਕਿਹਨੂੰ ਰਾਜਪਾਟ ਮਿਲਣਾ ਹੈ, ਵੀ ਦੇਖਣਾ ਜ਼ਰੂਰੀ ਹੈ। ਲੋਟਰੀ ਲੱਗਦੀ ਹੈ, ਕਿਹਦੀ ਕਿਸਮਤ ਚਮਕਦੀ ਹੈ, ਮਾਲਕ ਕਿਰਪਾ ਕਰਦਾ। ਤੇ ਜਿਹੜੇ ਬੱਚੇ ਦੇ ਗਮਲੇ ਦੇ ਬੀਜ ਨਹੀਂ ਵਧੇ ਹੁੰਦੇ, ਉਹਨੂੰ ਕਹਿੰਦਾ ਹੈ ਕਿ ਤੈਨੂੰ ਰਾਜਪਾਟ ਦਿੱਤਾ ਜਾਏਗਾ। ਸਾਰੇ ਬੜੇ ਹੈਰਾਨ ਹੁੰਦੇ, ਕਹਿੰਦੇ, ਕਿਉਂ? ਇਹਦੇ ਤੇ ਬੀਜ ਵਧੇ ਨਹੀਂ। ਉਹ ਕਹਿੰਦੇ, ਇਸ ਕਰਕੇ ਕਿ ਜਿਹੜੇ ਬੀਜ ਮੈਂ ਦਿੱਤੇ ਸੀ, ਉਹ ਸਾਰੇ ਨਕਲੀ ਸੀ, ਉਹ ਤੇ ਫੁੱਲਣੇ ਹੀ ਨਹੀਂ ਸੀਗੇ, ਉਹ ਵਧਣੇ ਹੀ ਨਹੀਂ ਸੀਗੇ। ਜਿਨ੍ਹਾਂ ਦੇ ਬੀਜ ਵਧੇ ਨੇ, ਸਾਰਿਆਂ ਨੇ ਆਪਣੇ ਕੋਲੋਂ ਨਕਲੀ ਬੀਜ ਲਾਤੇ ਨੇ ਵਿੱਚ ਅਸਲੀ ਵਾਲੇ। ਮੈਂ ਤੇ ਨਕਲੀ ਦਿੱਤੇ ਸੀਗੇ, ਸਿਰਫ ਇਹ ਦੇਖਣ ਵਾਸਤੇ ਵੀ ਸੱਚਾ ਕੌਣ ਹੈ। ਕਹਿੰਦਾ, ਮੈਂ ਤੇ ਬੀਜ ਹੀ ਉਹ ਦਿੱਤੇ ਸੀ ਜਿਹੜੇ ਵਧਣ ਵਾਲੇ ਨਹੀਂ, ਤੇ ਇਹ ਬੱਚਾ ਸੱਚਾ ਹੈ। ਇਹਨੇ ਸੱਚ ਦੱਸਿਆ ਆ ਕੇ ਕਿ ਮੇਰਾ ਪੌਦਾ ਨਹੀਂ ਵਧਿਆ, ਮੇਰਾ ਗਮਲਾ ਨਹੀਂ ਵਧਿਆ। ਇਸੇ ਕਰਕੇ ਜਿਹੜੀ ਸਾਡੀ ਸ਼ਰਧਾ ਨਾ, ਉਹ ਸੱਚੀ ਹੋਣੀ ਚਾਹੀਦੀ ਹੈ।